ਇੱਕ ਗੱਲ ਤਾਂ ਮੈਂ ਆਖੂੰਗਾ ਕਿ ਬ੍ਰਿਧ ਆਸ਼ਰਮ ਜਿਵੇਂ ਕਹਿੰਦੇ ਨੇ ਨਹੀਂ ਹੋਣੇ ਚਾਹੀਦੇ, ਮੈਂ ਕਹਿੰਦਾ ਹੋਣੇ ਚਾਹੀਦੇ ਨੇ। ਕਿਉਂ ਕਿ ਇੱਕ ਐਸਾ ਅਵਸਥਾ ਆਉਂਦੀ ਹੈ ਜੀਵਨ ਦੇ ਵਿੱਚ ਬੰਦੇ ਦੀ ਕਿ ਉਹ ਘਰ ਦੇ ਵਿੱਚੋਂ, ਸਮਾਜ ਦੇ ਵਿੱਚੋਂ, ਰਿਸ਼ਤੇਦਾਰਾਂ ਵਿੱਚੋਂ, ਸੱਜਣ ਮਿੱਤਰਾਂ ਵਿੱਚੋਂ ਕੱਟਿਆ ਹੋਇਆ, ਜਦੋਂ ਘਰੋਂ ਬਾਹਰ ਕੱਢਿਆ ਜਾਂਦਾ ਉਹ, ਤਾਂ ਉਹਦੇ ਵਾਸਤੇ ਇੱਕੋ ਹੀ ਰਸਤਾ ਹੁੰਦਾ, ਸੁਸਾਈਡ। ਸੁਸਾਈਡ ਦੇ ਵਾਸਤੇ ਇੱਕੋ ਹੀ ਚੀਜ਼ ਹੈ ਕਿ ਉਸਨੂੰ ਕੁਛ ਸਮਾਂ ਠਹਿਰਾਇਆ ਜਾ ਸਕੇ, ਉਸਦੇ ਮਾਈਂਡ ਦੇ ਵਿੱਚੋਂ ਕੱਢਿਆ ਜਾਵੇ ਕਿ ਇਹ ਚੀਜ਼ ਠੀਕ ਨਹੀਂ ਹੈ। ਇਸ ਕਰਕੇ ਤਾਂ ਜਿਹੜੇ ਹੈਗੇ ਆ ਆਸ਼ਰਮ, ਉਹ ਬਿਲਕੁਲ ਸਹੀ ਹੈ ਕਿ ਇੱਥੇ ਆ ਕੇ ਸਾਰਾ ਕੋਈ ਗੱਲ ਨਹੀਂ, ਘਰ ਦੇ ਵਿੱਚ ਉਹਨਾਂ ਨੂੰ ਮਾਂ ਬਾਪ ਨਾਲ, ਪੁੱਤਾਂ ਨਾਲ ਮਿਲ ਕੇ ਆਪੋ ਵਿੱਚ ਉਹਨਾਂ ਦੀ ਕਾਉਂਸਲਿੰਗ ਕਰਾ ਕੇ ਉਹਨਾਂ ਨੂੰ ਘਰ ਵੀ ਵਾਪਸ ਕਰਦੇ, ਇਸ ਵਾਸਤੇ ਤਾਂ ਸਹੀ ਹੈ। ਅਤੇ ਜੇ ਇਹ ਹੀ ਹੈ ਕਿ ਇੱਥੇ ਉਹਨੇ ਆਪਦਾ ਮਾਈਂਡ ਹੀ ਨਹੀਂ ਬਦਲਣਾ, ਜੋ ਕੁਛ ਘਰ ਦੇ ਵਿੱਚ ਈਗੋ ਲੈ ਕੇ ਫਿਰਦਾ ਸੀ ਉਹੀ ਈਗੋ ਲੈ ਕੇ ਬਜ਼ੁਰਗ ਅਗਰ ਆਸ਼ਰਮ ਦੇ ਵਿੱਚ ਫਿਰਦਾ, ਇਸ ਕਰਕੇ ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਵਾਸਤੇ ਆਸ਼ਰਮ ਨਹੀਂ।
ਕੀ ਸਮਝਦੇ, ਕਮੀ ਕਿੱਥੇ ਆਈ?
ਕਮੀ ਤਾਂ ਇਹੋ ਹੀ ਆ ਕਿ ਜੋ ਬਜ਼ੁਰਗ ਆਦਮੀ ਉਹ ਆਪਦੀ 70 ਸਾਲ ਦੀ ਸੋਚ ਨੂੰ ਅੱਜ ਦੀ ਜਨਰੇਸ਼ਨ ਦੇ ਉੱਤੇ ਠੋਸਣਾ ਚਾਹੁੰਦੇ ਨੇ ਕਿ ਜੋ ਅਸੀਂ ਕਹਿੰਦੇ ਉਹ ਸਹੀ ਹੈ। ਲੇਕਿਨ ਜੋ ਅੱਜ ਦੀ ਜਨਰੇਸ਼ਨ ਹੈਗੀ ਹੈ, ਉਹ ਇੱਕ ਇੰਨੀ ਫਾਸਟ ਹੈ, ਇੰਨੀ ਉਹ ਐਜੂਕੇਟਡ ਹੈ, ਇੰਨੀ ਉਹ ਉਸ ਪਾਸੇ ਨੂੰ ਚੱਲ ਰਹੀ ਹੈ ਇਲੈਕਟ੍ਰੋਨਿਕ ਦੇ ਸਿਸਟਮ ਦੇ ਜ਼ਰੀਏ ਦੇ ਨਾਲ ਕਿ ਉਹ ਉਹਨਾਂ ਦੀ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੈ, ਨਾ ਉਹਨਾਂ ਦੇ ਨਾਲ ਮੈਚਿੰਗ ਕਰਦੀ ਆ ਉਹ।
ਇਸੇ ਕਰਕੇ ਡਿਸਪਿਊਟ
ਇਸੇ ਕਰਕੇ ਜਿਹੜਾ ਉਹ ਡਿਸਟੈਂਸ ਜਿਹੜਾ ਪੈਦਾ ਹੋ ਜਾਂਦਾ। ਉਹ ਉਦੋਂ ਬਾਅਦ ਫਿਰ ਵੱਧਦਾ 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 ਕੀ ਹੁੰਦਾ, ਦੁਖੀ ਹੋ ਕੇ ਜਾਂ ਉਹ ਘਰੋਂ ਆਪ ਆ ਜਾਂਦਾ ਤੇ ਜਾਂ ਬੱਚੇ ਉਹਨੂੰ ਕੱਢ ਦਿੰਦੇ ਆ ਤੇ ਆਸ਼ਰਮ ਫਿਰ ਇਸ ਕਰਕੇ ਤਾਂ ਆਸ਼ਰਮ 'ਚ ਆ ਜਾਂਦਾ।
ਜੋ 1978 ਔਰ 22 ਦਾ ਡਿਫਰੈਂਸ ਤੁਸੀਂ ਬ੍ਰਿਧ ਆਸ਼ਰਮਾਂ ਦੇ ਬਾਰੇ ਮੇਰੇ ਨਾਲ ਸਾਂਝਾ ਕੀਤਾ ਹੈ, ਉਸ ਦੇ ਵਾਸਤੇ ਮੈਂ ਇੱਕ ਹੀ ਗੱਲ ਕਹਿ ਸਕਦਾ ਹਾਂ ਕਿ 1978 ਦੇ ਵਿੱਚ ਦੈਨਿਕ ਪ੍ਰਾਰਥਨਾ ਸਭਾ ਦੇ ਸੰਚਾਲਕ ਮਹਾਸ਼ਾ ਗੋਕਲ ਚੰਦ ਜੀ ਨੇ ਉਸ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਇੱਕ ਰੈਣ ਬਸੇਰਾ ਜਿਹੜਾ ਹੈ, ਬਾਕੀ ਪ੍ਰੋਜੈਕਟਾਂ ਦੇ ਨਾਲ ਨਾਲ ਇੱਕ ਰੈਣ ਬਸੇਰਾ ਬ੍ਰਿਧ ਆਸ਼ਰਮ ਦੇ ਨਾਂ ਦਾ ਜਿਹੜਾ ਹੈ ਉਹ ਸ਼ੁਰੂ ਕੀਤਾ ਸੀ, ਜਿਸ ਦਾ ਨਾਂ ਨਾਨਕ ਚੰਦ ਅਬਰੋਲ ਬ੍ਰਿਧ ਆਸ਼ਰਮ ਰੱਖਿਆ ਗਿਆ। ਔਰ ਉੱਥੇ ਉਹ ਲੋਕ ਸਨ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ, ਜਾਂ ਕਿਤੇ ਰਹਿਣ ਵਾਸਤੇ ਨਹੀਂ ਸੀ, ਜਾਂ ਕੋਈ ਪ੍ਰਬੰਧ ਨਹੀਂ ਸੀ, ਉਹਨਾਂ ਦਾ ਜੋ ਹੈ ਉਹਦਾ ਪ੍ਰਬੰਧ ਕਰਕੇ ਉਹਨਾਂ ਨੇ ਇਹ ਕੀਤਾ ਸੀ। ਬਦਲਦੀਆਂ ਪ੍ਰਸਥਿਤੀਆਂ, ਬਦਲਦਾ ਸਮਾਜ, ਬਦਲਦਾ ਹੋਇਆ ਸਮਾਂ, ਇਹਨੂੰ ਮੁੱਖ ਰੱਖਦਿਆਂ ਹੋਇਆਂ ਸ਼ਾਇਦ ਸਮਾਜ ਨੇ ਇਹ ਸਮਝਿਆ ਕਿ ਇਹਦੇ ਵਿੱਚ ਕਿਹੜੀ ਚੀਜ਼ ਹੈ ਕਿ ਜਿਹੜੀ ਅਸੀਂ ਇਹ ਜ਼ਿਆਦਾ ਵਾਲੇ ਪਾਸੇ ਚੱਲ ਪਈਏ। ਔਰ ਘਰਾਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਡਿਸਟਰਬੈਂਸ ਜਿਹੜੀਆਂ ਨੇ ਉਹ ਪੈਦਾ ਹੋਈਆਂ, ਉੱਥੇ ਬੜੀਆਂ ਬੜੀਆਂ ਮੁਸੀਬਤਾਂ ਪੈਦਾ ਹੋਈਆਂ, ਲੜਾਈਆਂ ਝਗੜੇ ਪੈਦਾ ਹੋਏ। ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮਾਜ ਨੇ ਇਹ ਸਮਝਿਆ, ਮੇਰੇ ਮਿਹਰਬਾਨਾਂ ਨੇ ਇਹ ਸਮਝਿਆ ਕਿ ਬ੍ਰਿਧ ਆਸ਼ਰਮਾਂ ਦਾ ਬਣਾਉਣਾ ਜਿਹੜਾ ਉਹ ਵਾਜਬ ਹੈ। ਕਾਰਨ ਕਿ ਇਹ ਬ੍ਰਿਧ ਆਸ਼ਰਮ ਜਿਹੜਾ ਹੈਗਾ ਸ਼ਬਦ, ਇਹ ਓਲਡ ਏਜ ਜਿਹੜਾ ਹੋਮ ਹੈ, ਇਹ ਸਾਡਾ ਨਹੀਂ ਹੈਗਾ, ਇਹ ਪਾਸ਼ਚਾਤਿਆ ਸਾਹਿਬ ਬਾਹਰਲੇ ਦੇਸ਼ਾਂ ਦਾ। ਇਹ ਅਸੀਂ ਉੱਥੋਂ ਲੈ ਕੇ ਆਏ ਹਾਂ ਜਾਂ ਉਹਨਾਂ ਸਾਨੂੰ ਭੇਜਿਆ। ਜਿੱਥੇ ਬਾਕੀ ਚੀਜ਼ਾਂ ਇੰਨੀਆਂ ਭੇਜੀਆਂ, ਉੱਥੇ ਇਹ ਵੀ ਚੀਜ਼ ਇੱਕ ਆ ਗਈ। ਉਹਨਾਂ ਦੇ ਸ਼ਾਇਦ ਇਹ ਹੈਗਾ ਕਿ ਉਹ ਲੋਕ ਆਪਣਾ ਟੈਕਸ ਬਹੁਤ ਦਿੰਦੇ ਹਨ, ਆਪਣੇ ਦੇ ਰਹੇ ਨੇ, ਔਰ ਉਸ ਟੈਕਸ ਦੇ ਵਿੱਚੋਂ ਉਹਨਾਂ ਦਾ ਆਪਣਾ ਜਿਹੜਾ ਬੁਢਾਪਾ ਸਿਕਿਉਰ ਕਰਨ ਦੇ ਵਾਸਤੇ ਉਹਨਾਂ ਨੇ ਰੱਖਿਆ, ਔਰ ਉਹਨਾਂ ਦਾ ਜਿੱਦਾਂ ਇੱਕ 5 ਸਟਾਰ ਹੋਟਲ ਹੈ, ਇੱਦਾਂ ਦੇ ਉਹਨਾਂ ਦੇ ਪ੍ਰਬੰਧ ਹੈਗੇ ਨੇ। ਪਰ ਜਿੱਥੋਂ ਤੱਕ ਮੈਂ ਆਪਣੇ ਸ਼ਾਇਦ ਕੋਈ ਇੱਕ ਦੋ ਇਹੋ ਜਿਹਾ ਹੋਵੇਗਾ ਜਿਹਦੇ 'ਚ ਸਹੂਲਤਾਂ ਹੋਣ, ਨਹੀਂ ਤਾਂ ਅਸੀਂ ਸਾਰੇ ਸਮਾਜ ਨਾਲ ਜੁੜੇ ਦੇ ਹਾਂ। ਸਮਾਜ ਦਾ ਤਿਲ ਫੁੱਲ ਦਾਨ ਲੈ ਕੇ ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਇਹ ਜਿਹੜੇ ਬ੍ਰਿਧ ਆਸ਼ਰਮ ਜਿਹੜੇ ਚਲਾਏ ਜਾਂਦੇ ਨੇ। ਅੱਜ ਦੀ ਜਨਰੇਸ਼ਨ ਦੇ ਵਿੱਚ ਇਸ ਕਰਕੇ ਆ ਕਿ ਸ਼ਾਇਦ ਜਨਰੇਸ਼ਨ ਨੂੰ ਅਸੀਂ ਸਮਝਾ ਨਹੀਂ ਪਾਏ, ਇਹਦੇ 'ਚ ਕਸੂਰ ਸਾਡਾ ਵੀ ਹੈ। ਅਸੀਂ ਜਨਰੇਸ਼ਨ ਤੱਕ ਆਪਣਾ ਵਿਚਾਰ ਦੇ ਨਹੀਂ ਪਾਏ, ਉਹਨਾਂ ਨੂੰ ਸਿੱਖਿਅਤ ਨਹੀਂ ਕਰ ਪਾਏ, ਉਹਨਾਂ ਨੂੰ ਸਮਝਾ ਨਹੀਂ ਪਾਏ। ਇਹ ਤਰ੍ਹਾਂ ਅੱਜ ਦੀ ਜਨਰੇਸ਼ਨ ਨੂੰ ਤਾਂ ਆਪਣੇ ਭਾਪੇ ਦਾ ਨਹੀਂ, ਨਾਂ ਦਾ ਨਹੀਂ ਪਤਾ, ਉਹ ਕੀ ਹੈ ਨਾਂ, ਡੈਡੀ ਹੈ, ਬਸ ਡੈਡੀ ਕਹਿਣਗੇ ਜਾਂ ਪਾਪਾ ਕਹਿਣਗੇ, ਇਹ ਮੋਮ ਕਹਿਣਗੇ, ਉਹਨਾਂ ਨੂੰ ਨਾਂ ਦਾ ਨਹੀਂ ਪਤਾ। ਦਾਦਾ ਦਾਦੀ ਦਾ ਕਿਸੇ ਦਿਨ ਕਿਸੇ ਬੱਚੇ ਨੂੰ ਪੁੱਛ ਲਓ, ਉਹਨਾਂ ਨੂੰ ਕਹਿਣਾ ਸਿਰਫ ਦਾਦੇ ਦੇ ਨਾਂ ਦਾ ਨਹੀਂ ਪਤਾ ਹੈਗਾ। ਅਸੀਂ ਉਹ ਉਸ ਪਾਸੇ ਚੱਲੇ ਹੀ ਨਹੀਂ ਕਿ ਸਾਡਾ ਇੱਕ ਸੰਯੁਕਤ ਪਰਿਵਾਰ ਵੀ ਕਦੇ ਹੁੰਦਾ ਔਰ ਇਹ ਵੀ ਸਾਡੇ ਇੱਕ ਅੰਗ ਦਾ।
ਅਸੀਂ ਬਰਸੀ ਤੇ ਮਨਾਉਂਦੇ ਹਾਂ ਹਰ ਸਾਲ, ਉਹਨਾਂ ਦੇ ਨਾਂ ਦਾ ਉਹ ਦਿਨ ਤੇ ਮਨਾਉਂਦੇ ਹਾਂ, ਸਭ ਕੁਛ ਕਰਦੇ ਹਾਂ, ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਸੱਦਦੇ ਹਾਂ ਔਰ ਬਹੁਤ ਸਾਰੇ ਪਕਵਾਨ ਬਣਾਉਂਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ। ਪਰ ਜਿਹੜਾ ਮਰ ਗਿਆ ਦਾ ਹੁੰਦਾ, ਸ਼ਾਇਦ ਉਹ ਪਾਣੀ ਦਾ ਘੁੱਟ ਵੀ ਵਕਤ ਸਿਰ ਨਸੀਬ ਨਹੀਂ ਉਹਨਾਂ ਨੂੰ ਕਰ ਪਾਏ। ਸਾਡੇ ਕੋਲ ਸਮਾਂ ਨਹੀਂ, ਅਸੀਂ ਆਪਣੇ ਬੁੱਢੇ ਮਾਂ ਬਾਪ ਦਾ ਕੁਛ ਜਾ ਕੇ ਵੇਖ ਸਕੀਏ। ਲੂਥਰਾ ਸਾਹਿਬ ਅੱਜ ਇਹ ਸ਼ਾਇਦ ਸੋਚ ਲਿਆ ਕਿ ਮੈਂ ਆਪਣੇ ਬਾਪ ਨੂੰ ਜਿਹੜੀ ਆ ਖਾਣ ਪੀਣ ਦੀ ਸੁਵਿਧਾ ਦੇ ਰਿਹਾ, ਮੈਂ ਆਪਣੇ ਮਾਂ ਨੂੰ ਕੁਛ ਦੇ ਰਿਹਾ, ਪਰ ਕਿੰਨੇ ਕੁ ਨੌਜਵਾਨ ਨੇ ਜਿਹੜੇ ਆਪਣੇ ਮਾਂ ਕੋਲ, ਬਾਪ ਕੋਲ ਰਾਤ ਨੂੰ ਬਹਿੰਦੇ ਨੇ, ਉਹਦਾ ਸੁੱਖ ਦੁੱਖ ਪੁੱਛਦੇ ਨੇ? ਉਹ ਬਹੁਤ ਸੁਖੀ ਦੇ ਹੋਣ ਦੇ ਬਾਵਜੂਦ ਵੀ ਦੁਖੀ ਹੁੰਦੇ ਜੇ। ਜਿਨ੍ਹਾਂ ਦਾ ਸਮਾਜ 'ਚ ਕੋਈ ਨਹੀਂ, ਉਹਨਾਂ ਦਾ ਤੇ ਹੱਕ ਹੀ ਬਣਦਾ, ਵਿਚਾਰੇ ਰੁਲਦੇ ਫਿਰਦੇ ਨੇ। ਉਹਨਾਂ ਨੂੰ ਤੇ ਕੋਈ ਨਾ ਕੋਈ, ਕੋਈ ਨਾ ਕੋਈ ਆਸਰਾ ਮਿਲ ਜਾਂਦਾ, ਕੋਈ ਨਾ ਦੱਸ ਜਾਂਦਾ, ਕਰ ਜਾਂਦਾ। ਪਰ ਉੱਥੇ ਵੀ ਅੱਗੇ ਸਾਨੂੰ ਹੁਣ ਕੁਛ ਪਾਬੰਦੀਆਂ ਕਾਨੂੰਨ ਦੀਆਂ ਲੈਣੀਆਂ ਪੈਂਦੀਆਂ ਨੇ, ਵੇਖਣਾ ਪੈਂਦਾ ਕੋਈ ਹੈ ਕੀ ਹੈ, ਜਾਇਜ਼ ਹੈ ਜਾਂ ਨਹੀਂ ਜਾਇਜ਼, ਉਹ ਗਲਤ ਹੈ ਕਿ ਜਾਂ ਠੀਕ ਹੈ। ਉਹ ਤੇ ਜਿਹੜੇ ਉਹਨਾਂ ਨੇ ਤੇ ਆਉਣਾ, ਪਰ ਜਿਨ੍ਹਾਂ ਦਾ ਹੁੰਦਿਆਂ ਸੁੰਦਿਆਂ ਵੀ ਹੈਗਾ, ਉਹ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਕੋਲ ਪੈਸੇ ਵੀ ਹੈਗੇ ਨੇ, ਜਿਹੜੇ ਪੈਨਸ਼ਨਰ ਵੀ ਹੈਗੇ ਨੇ, ਜਿਨ੍ਹਾਂ ਦੇ ਵਪਾਰ ਵੀ ਚੱਲਦੇ ਸਨ, ਉਹ ਵੀ ਲੋਕ ਆਉਂਦੇ ਨੇ। ਦੋਵੇਂ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ, ਲੇਕਿਨ ਜਿਨ੍ਹਾਂ ਕੋਲ ਨਹੀਂ ਕੁਛ, ਉਹ ਕੁਛ ਜ਼ਿਆਦਾ ਆਉਂਦੇ ਨੇ, ਜਿਨ੍ਹਾਂ ਕੋਲ ਹੈਗਾ, ਉਹ ਘਰ ਦੇ ਹਾਲਾਤਾਂ ਕਰਕੇ ਵਿਚਾਰੇ ਦੌੜਦੇ ਨੇ। ਸਾਡੇ ਪੰਜਾਬ 'ਚ ਵੀ ਇੱਕ ਇਹੋ ਜਿਹਾ ਬ੍ਰਿਧ ਆਸ਼ਰਮ ਹੈਗਾ ਜਿੱਥੇ ਪੇਡ ਹੈਗਾ, ਜਿੱਥੇ ਪੈਸੇ ਦਿੱਤੇ ਜਾਂਦੇ ਨੇ। ਕਿੰਨੇ ਪੈਸੇ, 15,000 ਜਾਂ 20,000, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ। ਉਹ ਉੱਥੋਂ ਇੱਦਾਂ ਪਤਾ ਲੱਗਦਾ ਕਿ ਸ਼ਾਇਦ ਇਹ ਜ਼ਰੂਰਤ ਹੈ, ਇਹ ਅੱਜ ਦੀ ਜ਼ਰੂਰਤ ਹੈ, ਕਿਉਂਕਿ ਬੱਚੇ ਸੰਭਾਲਦੇ ਨਹੀਂ ਪਏ। ਔਰ ਇੱਕ ਚੀਜ਼ ਹੈ ਕਿ ਜਦੋਂ ਬੱਚੇ, ਸਾਡੇ ਕੋਲ ਅਨਐਮਪਲੋਇਮੈਂਟ ਹੈਗੀ ਹੈ, ਕਿੱਥੇ ਕੀ ਕਰਨਗੇ ਬੱਚੇ? ਸਾਡੇ ਕੋਲ ਕੰਮ ਨਹੀਂ ਹੈਗਾ, ਸਾਡੇ ਕੋਲ ਰੋਟੀ ਨਹੀਂ ਹੈਗੀ। ਤੁਸੀਂ ਕਦੀ ਚਲੇ ਜਾਓ ਬਾਹਰ, ਮੈਂ ਕੈਨੇਡਾ ਗਿਆ ਸੀ ਔਰ ਮੈਂ ਟੋਰਾਂਟੋ ਇੱਕ ਦਿਨ ਉਚੇਚਾ ਇਸ ਕਰਕੇ ਆਇਆ, ਮੈਂ ਦੇਖਣਾ ਚਾਹੁੰਦਾ ਸਾਂ ਕਿਹੜੇ ਬੱਚੇ ਆ ਰਹੇ ਨੇ ਉੱਥੇ। ਬੱਚੇ ਬੱਚੀਆਂ ਉਹ ਜਿਹੜੇ ਛੋਟੇ ਛੋਟੇ ਜਿਹੜੇ ਆਏ ਰਹੇ ਸਨ, ਜਿਨ੍ਹਾਂ ਦੇ ਆਈਲੈਟਸ ਕਰਕੇ ਤੇ ਉਹ ਆ ਗਏ ਨੇ, ਸਾਡੇ ਕੋਲ ਇੱਥੇ ਰੋਟੀ ਨਹੀਂ ਹੈਗੀ, ਸਾਡੀਆਂ ਸਕੀਮਾਂ ਨਹੀਂ ਹੈਗੀਆਂ। ਮੈਂ ਪ੍ਰਾਰਥਨਾ ਕਰਾਂਗਾ ਆਪਣੇ ਦੇਸ਼ ਦੇ ਉਹਨਾਂ ਮੋਹਤਰਮ ਲੀਡਰਾਂ ਨੂੰ ਕਿ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ ਇਹਨਾਂ ਯੂਥ ਨੂੰ ਸੰਭਾਲਣ ਦੇ ਵਿੱਚ। ਜਿੱਥੇ ਸਪਿਰਚੁਅਲ ਲੋਕਾਂ ਦੀ ਲੋੜ ਹੈ, ਉੱਥੇ ਅੱਜ ਪੋਲੀਟੀਸ਼ੀਅਨਾਂ ਦੀ ਵੀ ਲੋੜ ਹੈ, ਜਿਹੜੇ ਸਾਡੇ ਨੀਤੀ ਨਿਰਧਾਰਕ ਨੇ ਉਹਨਾਂ ਦੀ ਵੀ ਲੋੜ ਹੈ, ਜਿਹੜੇ ਸਮਾਜ ਨੂੰ, ਦੇਸ਼ ਨੂੰ ਚਲਾਉਣ ਵਾਲੇ ਉਹਨਾਂ ਦੀ ਵੀ ਲੋੜ ਹੈ। ਇਹਨਾਂ ਦੇ ਵਾਸਤੇ ਅਸੀਂ ਰੋਜੀ ਰੋਟੀ ਦਾ ਪ੍ਰਬੰਧ ਕਰ ਸਕੀਏ ਤਾਂ ਕਿ ਬਾਹਰ ਨਾ ਜਾਣ।